ਮੋਮੋਸ ਨਾਲ ਭਰੀ ਗੁਲਾਬ ਦੀਆਂ ਪੰਖੜੀਆਂ ਜਿਸ ਨੂੰ ਖਾ ਕੇ ਹਰ ਆਸ਼ਿਕ ਦੇ ਦਿਲ ਵਿੱਚ ਪ੍ਰੇਮ ਦੀਆਂ ਕੰਟੀਆਂ ਵੱਜਣ ਲੱਗਦੀਆਂ ਨੇ ਜੀ ਹਾਂ ਵੈਲੈਂਟਾਈਨ ਡੇ ਵੀਕ ਸ਼ੁਰੂ ਹੋ ਗਿਆ ਹੈ ਇਸ ਲਈ ਹਰ ਪ੍ਰੇਮੀ ਆਪਣੇ ਪ੍ਰੇਮਿਕਾ ਨੂੰ ਲੁਭਾਉਣ ਲਈ ਹਫ਼ਤੇ ਦੇ ਹਰ ਦਿਨ ਨੂੰ ਬੜੀ ਸ਼ਰਧਾ ਨਾਲ ਮਨਾਉਂਦਾ ਹੈ ਜਾਂ ਕਹਿ ਲਓ ਸ਼ਿੱਦਤ ਨਾਲ ਮਨਾਉਂਦਾ ਹੈ ਇਸ ਦੇ ਰੁਝਾਨ ਨੂੰ ਧਿਆਨ ਵਿੱਚ ਰੱਖਦੇ ਹੋਏ ਮੋਮੋਸ ਵੇਚਣ ਵਾਲੇ ਇੱਕ ਨੌਜਵਾਨ ਨੇ ਗੁਲਾਬ ਦਿਵਸ ਤੇ ਵਿਸ਼ੇਸ਼ ਗੁਲਾਬ ਮੋਮੋਸ ਬਣਾਏ ਨੇ ਜੋ ਕਿ ਜੋੜਿਆਂ ਲਈ ਖਿੱਚ ਦਾ ਕੇਂਦਰ ਬਣਦੇ ਨੇ ਭਵਾਨੀਗੜ੍ਹ 'ਚ ਇਸ ਨੂੰ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਸ਼ਿਵ ਮੋਮੋਸ ਨੇ ਜੋੜਿਆਂ ਦੇ ਵੈਲੈਂਟਾਈਨ ਦੇ ਡੇ ਨੂੰ ਧਿਆਨ 'ਚ ਰੱਖਦੇ ਹੋਏ ਇਹ ਪਹਿਲ ਕੀਤੀ ਹੈ। ਹਾਂਜੀ ਭਈਆ ਕਹਿਣਾ ਮੈਂ ਸਰ ਮੇਰਾ ਨਾਮ ਦੁਰਗੇ ਸ਼ਿਆਦਾ ਬਈ ਜੀ ਪਰ ਆਪਕੀ ਮੋਮੋਸ ਕਿੱਥਾ ਹੈ ਜੀ ਆਪਣੀ ਭਵਾਨੀਗੜ੍ਹ ਮੇ ਮੋਮੋਸ ਦੀ ਦੁਕਾਨ ਹੈ ਜੀ ਠੀਕ ਹੈ ਤਾਂ ਅੱਜ ਰੋਜ਼ ਦੇ ਰਹਿ ਵੈਲੈਂਟਾਈਨ ਕੀ ਸ਼ੁਰੂ ਹੋ ਰਿਹਾ ਹੈ ਤਾਂ ਆਪਣੇ ਇਹ ਕੈਸੇ ਅਨੋਖੇ ਮੋਮੋਸ ਕੈਸੇ ਤਿਆਰ ਕੀਏ ਕੀ ਡਾਲਾ ਇਸਮੇ सर आज रोज डे लोगों की डिमांड थी कि कोई नवी आइटम तैयार करो इसलिए हमने गुलाब मोमोस तैयार किए इसमें स्पेशल गुलाब डाला और क्या क्या डाला है सर इसमें सीक्रेट है मतलब बता नहीं सकते अच्छा जी ठीक है तो कैसा रिस्पॉन्सर है लोगों का लोगों को बहुत पसंद आ रहे हैं ये जड़े जुड़वा हैं मतलब है। आ, वाइफ हस्बैंड इन वो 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 लोग बहुत पसंद कर रहे हैं अच्छा अच्छा तो कितने दिन तक चलेंगे ये सर चौदह तारीख तक तो चलेंगे चौदह तारीख तक ये गुलाब मोमो मिलेंगे जी सर ठीक है ठीक है, है तो कहाँ कहाँ से, से आ रहे हैं लोग खाने के लोग स्पेशल आ रहे हैं पटियाले से आ रहे हैं इधर आ रहे हैं मानसा संगरूर लोग कितने रुपए की प्लेट है ये? सर ये साठ रुपए की प्लेट है इसमें चार पीस हैं ठीक है जी सर ਹਾਜੀ ਬੱਜੀ ਕੀ ਨਾਮ ਰੋਡ ਲਾਡੀ ਹੈ ਵੀਰੇ ਮੇਰਾ ਨਾਮ ਅ ਵੀਰ ਜੀ ਅੱਜ ਰੋਸਟ ਡੇ ਆ ਜਰੂਰ ਦੇ ਦਿਨ ਤੁਸੀਂ ਇੱਥੇ ਸਪੈਸ਼ਲ ਕਵਾਂਡਿਕਟ ਮੋਮੋਸ ਖਾਣਾ ਹੈ ਉਹ ਰੋਜ਼ ਵਾਲੇ ਕਿੰਨਾ ਟੇਸਟ ਲੱਗਿਆ ਕੀ ਕਿਵੇਂ ਪਤਾ ਲੱਗੇ ਇਸ ਦਾ ਮੈਂ ਕਹਣਾ ਵੀਰੇ ਯਾਰ ਪੋਸਟਰ ਵੇਖਿਆ ਸੀ ਵੀਰੇ ਆਪਾਂ ਨੇ ਠੀਕ ਹੈ ਤੇ ਸੇਲੀ ਦਾ ਕੋਈ ਹੈਗੀ ਨਹੀਂ ਦੀ ਤੇ ਵੀਰਾ ਇੱਥੇ ਰੋਜ਼ ਡੇ ਮਨਾਉਣ ਆ ਗਏ ਆਪਾਂ ਮੋਮੋ ਜਨ ਨਾਲ ਅੱਛਾ ਵਧੀਆ ਲੱਗਿਆ ਮੋਮੋ ਜੀ ਬਹੁਤ ਟੇਸਟੀ ਨੇ ਰੋਜ਼ ਵੀ ਸਾਈਕਲ ਸਾਈਕਲ ਲਿਆ ਤੁਸੀਂ ਮੋਮੋਸ ਦਾ ਹਾਂ ਹਾਂ ਵੀਰੇ ਬਹੁਤ ਟੇਸਟੀ ਮੋਮੋਸ ਨੇ ਹਾਂ ਹਾਂਜੀ ਅੱਛਾ ਅੱਛਾ ਤੇ ਬਹੁਤ ਵਧੀਆ ਲੱਗਿਆ ਆਪਾਂ ਹੁੰਦਾ ਇਹਨਾਂ ਨਾਲ ਹੀ ਰੂਹ ਖੁਸ਼ ਹੋ ਗਈ ਆਪਣੀ ਦਾ ਕਿੱਥੋਂ ਆਇਆ ਬਾਜੀ ਹਾਂਜੀ ਮੇਰਾ ਪਿੰਡ ਵਿਜਲ ਵਿਜਲਪੁਰਾ ਵੀਰੇ ਮੇਰਾ ਲੋਕਲ ਪਵਾਨੀਗੜ੍ਹ ਵਿੱਚ ਨਾਨਕੇ ਰਹਿੰਦਾ ਮੈਂ ਟੇਸਟ ਬਹੁਤ ਘੈਂਟ ਆ ਵੀਰੇ ਯਾਰ ਹੁਣ ਤਾਂ ਟੇਸਟ ਨਾਲ ਹੀ ਟਾਈਮ ਪਾਸ ਕਰਿਆ ਫਿਰ ਹੁਣ ਕਰਨਾ ਵੀ ਕੀ ਆਪਾਂ ਨੇ ਤਾਂ ਰੋਜ਼ ਦੇ ਨੂੰ ਇੱਕ ਸਪੈਸ਼ਲ ਡੇ ਦੀ ਤਰ੍ਹਾਂ ਮਨਾ ਰਹੇ ਸੀ ਹਾਂ ਰੋਜ਼ ਦੇ ਨੂੰ ਇੱਕ ਸਪੈਸ਼ਲ ਡੇ ਦੀ ਤਰ੍ਹਾਂ ਮਨਾ ਰਹੇ ਆਪਾਂ ਹੁਣ ਸੇਲੀ ਤਾਂ ਹੈ ਨਹੀਂ ਕੋਈ ਆਹੀ ਕੁਝ ਕਰਨਾ ਆਪਾਂ ਨੇ ਹੋਰ ਤਾਂ ਕੀ ਆ ਜੀ ਸੱਚੀ ਕਿ ਨਾਮ ਉੱਡਾ ਵੀਰੇ ਮੇਰਾ ਨਾਮ ਗੌਰਵ ਹੈ ਮੈਂ ਪਟਿਆਲੇ ਤੋਂ ਆਇਆ ਇੱਥੇ ਸਪੈਸ਼ਲ ਮੈਂ ਇਹਨਾਂ ਦੇ ਪੋਸਟਰ ਦੇਖਿਆ ਸੀਗਾ ਵੀਰੇ ਆਪਣੇ ਫਰੈਂਡ ਵੀ ਖਾ ਕੇ ਗਏ ਨੇ ਇੱਥੇ ਮੁਹੰਮਦ ਵਗੈਰਾ ਇਹਨਾਂ ਦੇ ਰੋਜ਼ ਵਾਲੇ ਮੁਹੰਮਦ ਬਹੁਤ ਟੇਸਟੀ ਨੇ ਵੀਰੇ ਸੱਚੀ ਜਿਨ੍ਹਾਂ ਦੇ ਦਿਲ ਟੁੱਟੇ ਹੋਏ ਨੇ ਦਿਲ ਟੁੱਟੇ ਆਸ਼ਕ ਵੀ ਸਪੈਸ਼ਲ ਆ ਕੇ ਖਾਓ ਜਿਨ੍ਹਾਂ ਦੀ ਸਹੇਲੀਆਂ ਨਹੀਂ ਹੈਗੀਆਂ ਉਹ ਵੀ ਆ ਕੇ ਖਾਣ ਮੁਹੰਮਦ ਇਹਨਾਂ ਦੇ ਇੱਕ ਵਾਰ ਇਹਨਾਂ ਦੇ ਮੁਹੰਮਦ ਸੱਚੀ ਬਾਈ ਬਹੁਤ ਟੇਸਟੀ ਨੇ ਠੀਕ ਹੈ ਜੀ ਪਰ ਕਿੱਥੇ ਦੁਕਾਨ ਕਿੱਥੇ ਇਹ ਵੀਰੇ ਬਲਿਆਰ ਰੋਡ ਤੇ ਦੁਕਾਨ ਹੈ ਸ਼ਿਵਮ ਯਾਦ ਮੁਹੰਮਦ ਜ਼ੀ ਦਾਮ ਤੇ ਤਬ ਦੇਖ ਕੇ ਸਜਾਵਟ ਦੇਖ ਕੇ ਵਧੀਆ ਲੱਗਿਆ ਬਹੁਤ ਵਧੀਆ ਲੱਗਿਆ ਵੀਰ ਇਹ ਸਜਾਵਟ ਦੇਖ ਕੇ ਇਹਨਾਂ ਨੇ ਵਧੀਆ ਸਿਸਟਮ ਨਾਲ ਰੱਖੇ ਹੋਏ ਨੇ ਮਮਸ ਜੀ ਬਹੁਤ ਖੁਸ਼ ਹੁੰਦੀ ਹੈ ਰੂਹ ਅੱਛਾ ਹਾਂ ਮੇਰੇ ਰੂਹ ਪੂਰੀ ਖੁਸ਼ ਹੋ ਰਹੀ ਹੈ ਜੀ ਅੱਜ ਇਹਨਾਂ ਨੂੰ ਦੇਖ ਕੇ ਮਮਸਾਂ ਨੂੰ ਬਸ ਜੀ ਲੱਗਿਆ ਪਿਆ ਵਾ ਜਿਨ੍ਹਾਂ ਦੇ ਦਿਲ ਟੁੱਟੇ ਹੋਏ ਨੇ ਜਾਂ ਛੇਲੀ ਨਹੀਂ ਹੈਗੀ ਉਹ ਵੀ ਆਹ ਮਮਸਾਂ ਨਾਲ ਆ ਕੇ ਟਾਈਮ ਪਾਸ ਕਰੋ ਮੈਂ ਵੀਰੇ ਫੁੱਲ ਪਲੇਟ ਖਾ ਲਈ ਹੁਣ ਤੱਕ ਦੂਜੀ ਪਲੇਟ ਦੇਣ ਆ ਰਹੇ ਨੇ ਜੀ ਹੁਣ ਉਹ ਅੱਛਾ ਠੀਕ ਹੈ